ਸਤਿ ਸ੍ਰੀ ਅਕਾਲ ਦੋਸਤੋ, ਤੁਹਾਨੂੰ ਮਿਲਾਉਂਦੇ ਹਾਂ ਆਖਰੀ ਵੋਟਰ ਜੋ ਬਾਰਡਰ, ਪਾਕਿਸਤਾਨ ਦੇ ਬਾਰਡਰ ਦੇ ਉੱਤੇ ਜਮੇ ਬਿਲਕੁਲ ਬਾਰਡਰ ਦੇ ਨਾਲ ਖਹਿਵੇਂ ਜੋ ਕਿ ਵੋਟਰ ਨੇ ਖਡੂਰ ਸਾਹਿਬ ਹਲਕੇ 'ਚ ਪੈਂਦੇ ਨੇ, ਉਹਨਾਂ ਨਾਲ ਮਿਲਾਉਂਦੇ ਹਾਂ ਤੁਹਾਨੂੰ ਵੀ ਕੀ ਉਹਨਾਂ ਦੀ ਕਿੱਧਰ ਵੋਟਾਂ ਪਾਉਣਗੇ, ਕੀ ਹਾਲਾਤ ਨੇ ਉਹਨਾਂ ਦੇ। ਸਤਲੁਜ ਦੇ ਬੰਨ੍ਹ ਦੇ ਉੱਤੇ ਜਾ ਰਹੇ ਹਾਂ ਹੁਣ ਅਸੀਂ। ਬੰਨ੍ਹ ਦੇ ਉੱਤੇ ਉੱਤੇ ਸੜਕ ਬਣੀ ਹੋਈ ਹੈਗੀ ਧੁਰ ਤੱਕ, ਮੁੱਠਿਆਂਵਾਲੀ ਤੱਕ। ਉਦੋਂ ਗਾਹਾਂ ਕਸੂਰ ਆ ਜਾਂਦਾ, ਲਾਹੌਰ ਆ ਜਾਂਦਾ। ਤੁਸੀਂ ਕਰਾਉਣੇ ਆ ਤੁਹਾਨੂੰ ਪੂਰੀ ਗੱਲਬਾਤ, ਦੇਖੋ ਪੂਰੀ ਵੀਡੀਓ। ਇੱਧਰ ਆ ਗਿਆ ਸਤਲੁਜ ਤੇ ਬਿਆਸ ਜੋ ਪਾਕਿਸਤਾਨ ਨੂੰ ਜਾਂਦਾ ਹੈ, ਤੇ ਆਹ ਆ ਗਿਆ ਜੀ ਸਾਹਮਣੇ, ਦੇਖ ਸਕਦੇ ਹੋ ਸਤਲੁਜ ਬਿਆਸ। ਗੱਲਬਾਤ ਕਰਦੇ ਹਾਂ, ਖਡੂਰ ਸਾਹਿਬ ਹਲਕਾ ਪੈਂਦਾ ਇਹ ਸਰ, ਮੁੱਠਿਆਂਵਾਲੀ। ਅੱਛਾ। ਮੁੱਠਿਆਂਵਾਲੀ ਪੈਂਦਾ ਇਹ ਬਾਰਡਰ ਦੇ ਉੱਤੇ, ਫਿਰੋਜ਼ਪੁਰ ਤੋਂ ਜਦੋਂ ਬਿਲਕੁਲ ਬਾਰਡਰ ਸਾਹਮਣੇ। ਇਹ ਲੋਕ ਸਭਾ ਹਲਕਾ ਖਡੂਰ ਸਾਹਿਬ, ਜਿਹਦੇ ਵਿੱਚ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਕੁਲਬੀਰ ਸਿੰਘ ਜੀਰਾ ਤੇ ਆਜ਼ਾਦ ਅੰਮ੍ਰਿਤਪਾਲ ਸਿੰਘ ਖਾਲਸਾ, ਭਾਈ ਅੰਮ੍ਰਿਤਪਾਲ ਸਿੰਘ ਖੜ੍ਹੇ ਨੇ। ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ, ਕੀ ਨਿਰਣਾ ਬਣਾਇਆ?
ਬਾਣੇ ਨੂੰ ਵੇਖ ਕੇ ਪਾ ਦੇਣਾ ਅੱਗੋਂ ਦੇ।
ਅੱਛਾ।
ਉਹਨੇ ਮਹਾਰਾਜ ਦਾ ਬਾਣਾ ਪਾਇਆ, ਚਲੋ ਬਾਣੇ ਦੇ ਨਾਲ ਅਸੀਂ ਮਗਰ ਝੰਡੇ ਚਾੜ੍ਹ ਦੇਣੇ ਆ।
ਝੰਡੇ ਚਾੜ੍ਹ ਦੇਣੇ ਨੇ।
ਹਾਂ, ਤੇ ਅੱਗੋਂ ਚਲੋ ਉਹਦੀ ਅੱਗੇ ਕਰਮ।
ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਇਸ ਵਕਤ ਖੜ੍ਹੇ ਆਂਗੇ ਲੋਕ ਸਭਾ ਹਲਕਾ ਖਡੂਰ ਸਾਹਿਬ। ਹਾਂਜੀ ਬਾਬਾ ਜੀ, ਜਿਵੇਂ ਖਡੂਰ ਸਾਹਿਬ ਦੇ ਵਿੱਚ ਆਪਾਂ ਨੂੰ ਪਤਾ ਵੀ ਮਾਹੌਲ ਪੂਰਾ ਭਖਿਆ ਹੋਇਆ, ਪੂਰਾ ਗਰਮ ਹੈ।
ਵਾਹਿਗੁਰੂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਫਿਰ ਵੋਟਾਂ ਦਾ ਬਾਰੇ, ਕੀ ਚੱਲ ਰਿਹਾ ਮਾਹੌਲ?
ਵੋਟਾਂ ਦਾ ਵਾਹਿਗੁਰੂ ਆਖ ਕੇ ਅਸੀਂ ਤਾਂ ਅੰਮ੍ਰਿਤਪਾਲ ਨੂੰ ਪਾਵਾਂਗੇ ਵਾਹਿਗੁਰੂ। ਮਹਾਰਾਜ ਚੜ੍ਹਦੀਆਂ ਕਲਾ ਕਰੇ।
ਆਪਣਾ ਕਿਹੜਾ ਪਿੰਡ ਪੈਂਦਾ ਜੀ?
ਆਪਣਾ ਗੁਪਤਸਰ।
ਪਿੰਡ ਦਾ ਨਾਮ ਵੀ ਗੁਪਤਸਰ ਹੈ?
ਮੁੱਠਿਆਂ ਵਾਲਾ।
ਮੁੱਠਿਆਂ ਵਾਲਾ।
ਹਾਂਜੀ।
ਇਹ ਬਾਰਡਰ ਤੇ ਪੈ ਗਿਆ?
ਹਾਂ, ਬਾਰਡਰ ਤੇ ਜੀ।
ਬਾਰਡਰ ਤੇ ਆ, ਪਾਕਿਸਤਾਨ ਦੇ ਬਾਰਡਰ ਤੇ।
ਪਾਕਿਸਤਾਨ ਦੇ ਨਾਲ ਆ।
ਪਰਲੀ ਸਾਈਡ ਕਿਹੜਾ ਪੈਂਦਾ? ਕਸੂਰ ਪੈਂਦਾ ਇੱਕ?
ਹਾਂ, ਕਸੂਰ।
ਕਸੂਰ ਪੈਂਦਾ ਪਾਕਿਸਤਾਨ ਦਾ।
ਹਾਂਜੀ, ਹਾਂਜੀ। ਮਨ ਪੱਕਾ ਵਾਹਿਗੁਰੂ ਆਖ ਕੇ ਅੰਮ੍ਰਿਤਪਾਲ ਨੂੰ ਵੋਟ ਪਾਵਾਂਗੇ।
ਹਾਂਜੀ।
ਅੱਛਾ, ਪੂਰੀ ਇਹਨਾਂ ਦੀ ਚੜ੍ਹਾਈ ਕਰਾਵੇ ਤੇ ਇਹਨਾਂ ਦੇ ਮਗਰ।
ਚੰਗੇ ਕੰਮ ਕੀਤੇ ਆ।
ਹਾਂਜੀ।
ਹਸਪਤਾਲ ਖੋਲ੍ਹੇ ਆ।
ਹਾਂਜੀ।
ਕਿਉਂ ਜਿਹੜੇ ਨਸ਼ਾ ਖਾਂਦੇ ਜ਼ਿਆਦਾ ਸੀ, ਉਹਨਾਂ ਨੂੰ ਨਸ਼ਿਆਂ ਤੋਂ ਉਹਨਾਂ ਨੇ ਢਾਇਆ ਵੀ।
ਹਾਂਜੀ।
ਅੱਛਾ, ਹਟਾਇਆ।
ਢਾਹ ਕੇ ਚੰਗੇ ਕੰਮਾਂ ਤੇ ਲਾਇਆ ਵੀ, ਅੰਮ੍ਰਿਤ ਛਕਾਇਆ।
ਠੀਕ ਹੈ।
ਗੁਰੂ ਦੇ ਸਿੰਘ ਬਣਾਇਆ।
ਹਾਂਜੀ।
ਤੇ ਫਿਰ ਜਿਵੇਂ ਹੁਣ ਆਮ ਆਦਮੀ ਪਾਰਟੀ ਦਾ ਪਹਿਲਾਂ ਐਮਐਲਏ ਆ, ਹੁਣ ਉਹ ਐਮਪੀ ਜਿਹੜਾ, ਕਿ ਗੱਲ ਉਹਨਾਂ ਨੂੰ ਨਹੀਂ ਪਾਉਂਦੇ ਵੋਟ?
ਉਹਨੂੰ ਜੀ ਵੇਖੋ ਨਾ, ਇਹ ਤਾਂ ਹੁਣ ਸੰਗਤ ਦੇ ਨਾਲ ਹੀ ਆ ਪਾਰਾ ਸਾਰਾ। ਸੰਗਤ ਨੇ ਹੁਣ ਕਰਨਾ ਜੋ ਕਰਨਾ।
ਉਧਰ ਹੀ।
ਅੱਛਾ।
ਹਾਂਜੀ।
ਸੰਗਤ ਨੇ ਕੀ ਨਿਰਣਾ ਬਣਾ ਲਿਆ?
ਸੰਗਤ ਦਾ ਇਹ ਇੰਨਾ ਵੀ ਹੈ ਕਿ ਅੰਮ੍ਰਿਤਪਾਲ ਭਾਈ ਵੋਟ ਦੇ ਹੱਕਦਾਰ ਨੇ।
ਹੋ ਹੱਕਦਾਰ ਨੇ। ਹਾਂਜੀ ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।
ਹਾਂਜੀ, ਕੀ ਨਿਰਣਾ ਬਣਾਇਆ?
ਬਾਣੇ ਨੂੰ ਵੇਖ ਕੇ ਪਾ ਦੇਣਾ, ਅੱਗੋਂ ਕੰਮ ਉਹਦੀ ਖੁਸ਼ੀ ਨੇ ਕਰਨੇ ਉਹਨੇ ਆਪਦੇ।
ਅੱਛਾ।
ਉਹਨੇ ਮਹਾਰਾਜ ਦਾ ਬਾਣਾ ਪਾਇਆ, ਚਲੋ ਬਾਣੇ ਦੇ ਨਾਲ ਅਸੀਂ ਮਗਰ ਝੰਡੇ ਚਾੜ੍ਹ ਦੇਣੇ ਆ।
ਝੰਡੇ ਚਾੜ੍ਹ ਦੇਣੇ ਨੇ।
ਹਾਂ, ਤੇ ਅੱਗੋਂ ਚਲੋ ਉਹਦੀ ਅੱਗੇ ਕਰਮ।
ਤੇ ਇੱਕ ਕੈਂਡੀਡੇਟ ਆਪਣਾ ਵੋਟਰ ਹੋਰ ਖੜ੍ਹੇ ਨੇ, ਉਹਨਾਂ ਨੂੰ ਪੁੱਛਦੇ ਆ, ਮੈਨੂੰ ਲੱਗਦਾ ਵੀ ਮਨ ਕਰੇ ਉਹ ਹੋਰ ਪਾਸੇ ਨਾ ਪਾਉਂਦੇ ਹੋਣ।
ਸਾਰੇ ਪਾ ਪਾ।
ਹਾਂਜੀ, ਕਿੱਧਰ ਪਾਉਂਗੇ ਜੀ?
ਹਾਂਜੀ, ਮਨਪ੍ਰੀਤ ਵੱਲੇ ਜੀ।
ਹਾਂਜੀ।
ਇਹ ਉਹ ਚਿੱਟਾ ਪੁਰ ਦੇ ਕੇ ਅੰਮ੍ਰਿਤਪਾਲ ਸਿੰਘ ਵੱਲੇ ਜੀ।
ਅੱਛਾ, ਅੰਮ੍ਰਿਤਪਾਲ ਨੂੰ ਪਾਓਗੇ?
ਹਾਂ ਜੀ।
ਠੀਕ ਹੈ।
ਬਹੁਤ ਚੜ੍ਹਦੀ ਕਲਾ ਨਾਲ ਸਾਰਾ ਪਰਿਵਾਰ ਹੀ ਪਾਉਂਗੇ।
ਤੇ ਕੋਈ ਗੱਲਬਾਤ ਕੀ ਹੈ ਫਿਰ, ਕੋਈ ਗੱਲਬਾਤ ਦੱਸੋ।
ਕੋਈ ਗੱਲਬਾਤ ਨਹੀਂ, ਬਹੁਤ ਵੋਟ ਤੋਂ ਜਿੱਤਣਗੇ।
ਅੱਛਾ, ਪਹਿਲਾਂ ਖਡੂਰ ਸਾਹਿਬ ਹਲਕੇ ਚ ਐਮਪੀ ਕੌਣ ਹੈ?
ਮਹਾਰਾਜ ਸੱਚੇ ਪਾਤਸ਼ਾਹ ਦਾ
ਲਾਲਜੀਤ ਭੁੱਲਰ।
ਲਾਲਜੀਤ, ਆਪਣਾ ਲਾਲਜੀਤ ਭੁੱਲਰ ਐਮਐਲਏ ਹੈ। ਤੇ ਪਹਿਲਾਂ ਜਿਵੇਂ ਆਪਣਾ ਬੀਬੀ ਖਾਲੜਾ ਬਾਰੇ ਆਪਾਂ ਨੂੰ ਪਤਾ ਹੈ, ਹਰਾਤੀ ਸੀ, ਕਿਤੇ ਉਹ ਗੱਲ ਤਾਂ ਨਹੀਂ ਹੁੰਦੀ ਸੀ?
ਉਹ ਨਹੀਂ, ਉਧਰ ਨਹੀਂ ਖਿਆਲ ਜੀ ਉਹਨਾਂ ਦਾ, ਇੱਧਰ ਜ਼ਿਆਦਾ ਵਾ।
ਅੱਛਾ, ਇੱਧਰ ਜ਼ਿਆਦੇ ਹੈ?
ਹਾਂ ਹਾਂ, ਬਹੁਤ ਜ਼ਿਆਦਾ ਇੱਧਰ।
ਠੀਕ ਹੈ।
ਹਾਂ, ਰੈਲੀਆਂ ਕੱਢਣ ਦਾ ਜੀ ਤੋੜ ਸਾਡਾ ਪਿੰਡ ਪਿੱਛੇ ਉੱਥੇ ਹੀ।
ਅੱਛਾ।
ਹਾਂ, ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਦੇ। ਤੇ ਖਾਲਸਾ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਹੋਰ ਅੱਗੇ?
ਇਹ ਵਾਹਿਗੁਰੂ ਆਖ ਕੇ ਤੇ ਜਿੰਨਾ ਏਰੀਆ ਨਾ ਸਾਰਾ ਹੀ ਇੱਧਰ ਮਹਾਰਾਜ ਦੀ ਕਿਰਪਾ, ਦਸਵੇਂ ਪਾਤਸ਼ਾਹ ਦੀ, ਬਾਣੇ ਦੇ ਮਗਰ ਤੁੱਲਣਗੇ, ਵੋਟਾਂ ਪਾਉਣਗੇ। ਜਿੰਨਾ ਵੀ ਇੱਧਰ ਏਰੀਆ ਵਲਟੋਹਾ, ਜਿੰਨਾ ਵੀ ਇੱਧਰ ਸਾਰੀ ਆਵਾਜ਼ ਅੰਮ੍ਰਿਤਪਾਲ ਦੀ ਹੈ। ਮਹਾਰਾਜ ਕਿਰਪਾ ਕਰੂ, ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹ ਕਰੂ ਕਿਰਪਾ, ਮਿਹਰ ਕਰੂਗਾ।
ਜਿਤਾਈ।
ਉਹ ਜਵਾਨੀ ਨੂੰ
ਚੰਗੇ ਕੰਮ ਕੀਤੇ ਆ।
ਹਾਂ।
ਤੇ ਚੰਗੇ ਕੰਮ ਨੂੰ ਵੇਖ ਕੇ ਹੀ ਸਾਰਾ ਮੁਲਕਾਂ ਦਾ ਵੀ ਚੰਗੇ ਕੰਮ ਕੀਤੇ ਆ, ਤੇ ਆਪਾਂ ਇਹਨਾਂ ਨੂੰ ਐਤਕੀ ਮੌਕਾ ਦਈਏ।
ਮੌਕਾ
ਜਿੱਤੇਗੀ।